ਸਰਪੰਚ, ਕਿੱਧਰ ਖੇਤਾਂ 'ਚ ਲੈ ਲੈਣੀ ਤਾਂ ਮੈਂ ਗੱਡੀ ਆ ਯਾਰ।
ਓਏ ਲਾਲਾ, ਗੱਡੀ ਦਵਾਊਂਗਾ, ਤੂੰ ਤਾਂ ਉਹੀ ਦਿੱਲੀ ਕਨੀ ਟ੍ਰੇਨ ਚੜ ਗਿਆ ਸੀ। ਨਾਲੇ ਤੇਰੇ ਵਰਗੇ ਜਦੋਂ ਢੂਹੀ ਭੰਨੀ ਜਾਂਦੇ ਨੇ, ਉੱਥੇ ਰੁਪਈਏ ਲੈ ਕੇ ਮੁੱਕਰ ਜਾਂਦੇ ਨੇ, ਫਿਰ ਬੱਗਾ ਬੱਗਾ ਝਾਕ ਤੋਂ ਪਿੰਡ ਚ ਆ ਕੇ ਨਾ ਸੰਗ ਦੇ ਮਾਰੇ ਦੱਸਦੇ ਵੀ ਨਹੀਂ ਵੀ ਠੱਗੀ ਹੋ ਗਈ।
ਉਹ ਤਾਈਓ ਤੇਰੀ ਰਾਇ ਲੈਣਾ ਹੁੰਨਾ ਬੋਲਿਆ, ਤੂੰ ਰਾਇ ਮੈਨੂੰ ਸਹੀ ਦੇ ਦੇਣਾ ਹੁੰਨਾ।
ਲਾਲਾ ਜੀ ਉਹੀ ਤਾਂ ਗੱਲ ਹੈਗੀ, ਆਪਾਂ ਰਾਇ ਮਾੜੀ ਦਿੰਦੇ ਨਹੀਂ। ਆਹ ਵੇਖ ਲਾਲਾ ਜੀ, ਰਾਇਲ ਬਿਜ਼ਨਸ ਪਾਰਕ, ਇੱਥੇ ਲੱਗਦੀ ਆ ਗੱਡੀਆਂ ਦੀ ਸੇਲ ਮੇਲਾ।
ਉਹ ਬੱਲੇ ਬੱਲੇ ਬੱਲੇ, ਸਰਪੰਚ ਦਾ ਕੰਮ ਵੱਡਾ ਹੀ ਆ ਯਾਰ।
ਵੱਡਾ ਵੱਡਾ, ਹਰ ਐਤਵਾਰ ਨੂੰ ਜਿਹੜੀ ਮਰਜ਼ੀ ਗੱਡੀ ਆਖ, ਉਹੀ ਗੱਡੀ ਹਾਜ਼ਰ ਆ। ਆਹ ਵੇਖ, ਬਠਿੰਡਾ ਕਾਰ ਮੇਲਾ।
ਹਾਂ।
ਨੀਵਾਂ ਕਰ ਲੈ ਸਿਰ, ਕਿਤੇ ਤਾਹਾਂ ਵੱਜੇ।
ਤਾਹਾਂ ਤਾਂ ਨਹੀਂ ਵੱਜਦਾ ਹੈਗਾ ਸਰਪੰਚ। ਹੁਣ ਇਹਨਾਂ ਨੇ ਕੀ ਲਾਉਣਗੇ ਆਫਰ ਫਿਰ ਇਹ ਬਾਈ ਹੋਰੀ?
ਆਫਰ ਹੀ ਆਫਰਾਂ ਨੇ ਲਾਲਾ ਜੀ। ਉਹ ਖੜੀ ਆ ਦੇਖ ਬਲੈਰੋ, ਇੱਧਰ ਖੜੀ ਆ ਕ੍ਰਿਸਟਾ ਨੋਵਾ ਤੇ ਉਹ ਖੜੀ ਆ ਰੈਪਿਡ ਸਕੋਡਾ। ਜਿਹੜੀ ਮਰਜ਼ੀ ਗੱਡੀ ਦੱਸ, ਉਹੀ ਗੱਡੀ ਮਿਲ ਜੂਗੀ।
ਓਏ ਇਹ ਤਾਂ ਹਰ ਇੱਕ ਕੰਪਨੀ ਦੀ, ਹਰ ਇੱਕ ਬ੍ਰਾਂਡ ਕੰਪਨੀ ਦੀ ਹੈ ਯਾਰ।
ਆਹ ਦੇ ਕਰੇਟਾ ਖੜੀ, ਬਰੀਜਾ ਖੜੀ ਹੈਗੀ, ਡੀਜ਼ਲ ਬਰੀਜਾ ਕਹਿੰਦੇ ਮਿਲਦੀ ਨਹੀਂ, ਮਿਲਦੀ ਨਹੀਂ, ਲਾਈਨਾਂ ਲੱਗੀਆਂ ਖੜੀਆਂ ਨੇ, ਸੱਤ ਅੱਠ ਖੜੀਆਂ ਨੇ।
ਓਏ ਐਨ ਖੜੀ ਹੈ ਜਮਾ ਨਵੀਂ ਯਾਰ।
ਜਮਾ ਜਮਾ ਇੰਨ ਖੜੀ ਆ ਤੇ ਸਵਿਫਟ ਖੜੀ ਹੈਗੀ।
ਆ ਕੀਆ ਖੜੀ ਹੈਗੀ।
ਲਾਲਾ ਜੀ, ਨਾਲੇ ਇਹ ਬੰਦਿਆਂ ਦੀ ਜ਼ਿੰਮੇਵਾਰੀ ਆ, ਲੋਕਲ ਬਠਿੰਡੇ ਦੇ ਬੰਦੇ ਨੇ।
ਕੰਮ ਵੱਡਾ ਭਾਈ, ਕੰਮ ਬੋਲਦਾ ਸਰਪੰਚ।
ਕਿਵੇਂ ਬਾਈ ਜੀ?
ਆਹਾ।
ਆਹ ਦੇਖ, ਆਹ ਇੱਕ ਤੁਹਾਡੇ ਵਾਲੀ ਖੜੀ ਹੈਗੀ।
ਸਰਪੰਚ।
ਵੈਗਨਰ।
ਓਏ ਕਿੰਨੇ ਕੁ ਤੋਂ ਲੈ ਕੇ ਕਿੰਨੇ ਕੁ ਤੱਕ ਮਿਲ ਜੂ ਗੱਡੀ?
ਗੱਡੀ ਤਾਂ ਲਾਲਾ ਜੀ ਲੱਖ ਰੁਪਏ ਤੋਂ ਲੈ ਕੇ ਚਾਹੇ 50 ਲੱਖ ਦੀ ਲੈ ਲਾ, ਉਹੀ ਮਿਲ ਜੂਗੀ।
ਹਾਂ।
ਨਾਲੇ ਕੋਈ ਪੈਸਾ ਲਿਆਉਣ ਦੀ ਲੋੜ ਨਹੀਂ, ਬਸ ਡਾਊਨ ਪੇਮੈਂਟ ਦੇ ਕੇ ਨਾਲ ਦੀ ਨਾਲ ਇੱਥੇ ਹੀ ਸਾਰਾ ਲੋਨ ਹੋ ਜਾਊਗਾ।
ਬਾਈ ਹੋਰੀ ਕਰਨਗੇ ਸਾਰਾ ਕੁਝ।
ਸਾਰਾ ਕੁਝ, ਬੀਮਾ ਵੀ ਇੱਥੇ ਹੀ, ਪ੍ਰਦੂਸ਼ਣ ਵੀ ਇੱਥੇ ਹੀ। ਕਿਵੇਂ ਹੋ ਬਾਈ, ਠੀਕ ਹੋ?
ਮੈਂ ਤਾਂ ਇਕੱਲਾ ਆਧਾਰ ਕਾਰਡ ਹੀ ਲੈ ਕੇ ਆਉਣਾ ਬਸ ਹੁਣ।
ਆ ਜਾ, ਆ ਜਾ, ਦੇਖ ਆ ਡਸਟਰ ਖੜੀ ਆ, ਬਰੀਜਾ ਖੜੀ ਆ, ਆ ਫੇਰ ਦੇਖ ਕਿਹੜੀ ਸਿਆਜ ਖੜੀ ਹੈਗੀ, ਇੱਧਰ ਫੋਰਚੂਨਰ ਜਮਾ ਨਵੀਂ ਖੜੀ ਹੈਗੀ, ਸਕੋਰਪੀਓ ਖੜੀ ਹੈਗੀ। ਆ ਵੇਖ ਇੱਧਰ ਕਿਹੜੀ ਖੜੀ ਆ, ਆਹ ਜਿਹੜੀ ਮੰਤਰੀਆਂ ਕੋਲੇ ਹੁੰਦੀ ਹੈਗੀ, ਕਰੋਲਾ।
ਕਰੋਲਾ ਸਰਪੰਚ, ਉਹ ਲੋਕ ਉਹੀ ਦਿੱਲੀ ਤੁਰੇ ਫਿਰਦੇ ਨੇ ਯਾਰ, ਆਪਣੇ ਤਾਂ ਦਿੱਲੀ ਉਰੀ ਬਿਠਾਤਾ ਬਠਿੰਡੇ ਨੇ।
ਨਾਲੇ ਲਾਲਾ ਜੀ ਰੇਟ ਬਹੁਤ ਘੱਟ ਆ ਤੇ ਆਡੀ ਖੜੀ ਚਾਰ ਕੜਿਆਂ ਵਾਲੀ।
ਹਾਂ।
ਸਕੋਰਪੀਓ ਖੜੀ ਆ, ਕਰੇਟਾ ਕਾਲੀ ਖੜੀ ਹੈਗੀ, ਇੱਧਰ ਲਾਲ ਖੜੀ ਆ ਤੁਹਾਡੇ ਵਾਲਾ ਰੰਗ।
ਆ ਦੂਜੀ ਖੜੀ ਆ ਮੈਟਾਡੋਰ ਸਰਪੰਚ।
ਸਾਰੀਆਂ ਸਾਰੀਆਂ ਗੱਡੀਆਂ A to Z ਗੱਡੀਆਂ ਤੁਹਾਨੂੰ ਬਠਿੰਡਾਂ ਸਹਿਰ ਤੋਂ ਮਿਲਣਗੀਆਂ। ਆ ਦੇ, ਆ ਵੈਗਨਰ ਖੜੀ ਆ।
ਨਾਲੇ ਕਿਹੜਾ ਮਰਜ਼ੀ ਨੰਬਰ ਲੈ ਲਓ, ਦਿੱਲੀ ਲੈ ਲਓ, ਹਰਿਆਣਾ ਲੈ ਲਓ, ਪੰਜਾਬ ਲੈ ਲਓ, ਚੰਡੀਗੜ੍ਹ ਲੈ ਲਓ, ਹਰ ਇੱਕ ਨੰਬਰ ਦੀ ਗੱਡੀ ਉਰੋਂ ਮਿਲੂਗੀ।
ਲਾਲਾ ਜੀ, 9 ਕਰੋੜ ਦੀ ਜ਼ਿੰਮੇਵਾਰੀ ਇਹ ਬਾਈ ਹੋਰਾਂ ਦੀ ਹੈਗੀ। ਇਹ ਬਠਿੰਡਾਂ ਸਹਿਰ ਦੇ ਵਿੱਚ ਬਹੁਤ ਭਾਰੀ ਮੇਲਾ ਹਰ ਐਤਵਾਰ ਲੱਗਦਾ। ਜੇ ਤੁਸੀਂ ਵੀ ਦੋਸਤੋ ਗੱਡੀ ਲੈਣੀ ਆ ਜਾਂ ਤੁਹਾਡੇ ਕਿਸੇ ਦੋਸਤ ਨੇ ਗੱਡੀ ਲੈਣੀ ਆ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ, ਐਤਵਾਰ ਨੂੰ ਬਠਿੰਡੇ ਆ ਜਿਓ। ਆਹ ਵੇਖ, XUV ਖੜੀ ਹੈਗੀ, ਆਹ ਲਾਲਾ ਉਹ ਖੜੀ ਆ ਕਰੇਟਾ, ਇੱਧਰ ਬਰੀਜਾ ਖੜੀ ਆ, ਜਾਲੀਆਂ ਜੂਲੀਆਂ ਪਾਈਆਂ ਨੇ।
ਉਹ ਲੰਗਰ ਪਾਣੀ ਦਾ ਪ੍ਰਬੰਧ ਵੀ ਖੁੱਲਾ ਡੁੱਲਾ ਸਰਪੰਚ।
ਅੰਬਰਸਰੀ ਨਾਨ ਮਿਲਦੇ ਨੇ ਸਪੈਸ਼ਲ ਤੰਦੂਰੀ।
ਹਾਂ, ਇਹ ਨਹੀਂ ਹੈਗਾ।
ਸਕੋਰਪੀਓ ਖੜੀ ਆ, ਨੋਵਾ ਖੜੀ ਆ।
ਆਹ ਜਮਾ ਨਵੀਆਂ ਨੇ ਯਾਰ ਸਰਪੰਚ, ਜਮਾ ਨਵੀਆਂ।
ਕਿਸੇ MLA ਕੋਲੋਂ ਆਈ ਹੈ, ਸਟਿੱਕਰ ਵੀ ਲੱਗਿਆ ਪਿਆ ਹੈਗਾ।
ਉਹ ਬਾਈ ਹੋਰੀ ਬੜੀ ਸਾਂਟੀ ਮਾਰ ਮਾਰ ਕੇ ਲਿਆਉਂਦੇ ਨੇ ਯਾਰ ਚੰਗਾ ਚੰਗਾ ਮਾਲ ਸਰਪੰਚ।
ਕਰੀਮ ਆ ਕਰੀਮ, ਇੱਥੇ ਆਲ ਇੰਡੀਆ ਦੀ ਕਰੀਮ।
ਆ ਵੱਡਾ ਕੰਮ ਆ ਭਾਈ, ਵੱਡਾ ਸਰਪੰਚ।
ਕਿਵੇਂ ਹੋ ਬਾਈ, ਠੀਕ ਹੋ ਜੀ? ਮੁੱਕੀ ਹਲੇ ਵੀ ਨਹੀਂ ਇਹ ਮੰਡੀ। ਆ ਦੇਖ, ਅੱਗੇ ਤੈਨੂੰ ਹੋਰ ਦਿਖਾਉਣੇ ਆ। ਆਹ ਖੜੀਆਂ ਨੇ, ਵਰਨਾ ਲੈਣੀ ਹੈਗੀ।
ਵਰਨਾ ਵੀ ਖੜੀ ਆ ਸਰਪੰਚ, ਬਾਈ ਹੋਰਾਂ ਨੇ ਪਹਿਲਾਂ ਕਲੋਨੀ ਤਿਆਰ ਕਰੀ ਹੋਊ ਯਾਰ ਹਨਾ।
ਸਫਾਰੀ ਖੜੀ ਆ, ਛੇਤੀ ਕੱਢ ਸਫਾਰੀ, ਮੈਂ ਜਾਣਾ ਪੇਕਿਆਂ ਨੂੰ, ਪੁਸ਼ਪਾ ਕਹਿੰਦੀ ਹੁੰਦੀ ਆ।
ਹਾਂ, ਓਏ ਆ ਲੰਬੀ ਜੀ ਕਿਹੜੀ ਆ ਸਰਪੰਚ, ਆ ਲੰਬੀ ਜੀ ਓਏ ਜੈਗੁਆਰ।
ਆ ਉਹਦੇ ਔਡੀਆਂ ਖੜੀਆਂ ਨੇ, ਦੇਖ BMW ਜੈਗੁਆਰ। ਕਿਵੇਂ ਬਾਈ, ਠੀਕ?
ਓਏ ਖਾਨ ਦੇ ਗਾਣੇ ਚ ਆਉਂਦੀ ਹੁੰਦੀ ਆ ਸਰਪੰਚ ਇਹ।
ਹਾਂ ਹਾਂ, ਗਾਣੇ ਵਾਲੀਆਂ ਕਾਰਾਂ ਹੀ ਨੇ ਇਹ ਸਾਰੀਆਂ।
ਆ ਮਰੂਤੀ ਵੀ ਖੜੀ ਆ ਯਾਰ, ਕਿਹੜੀ ਮਰਜ਼ੀ ਲੈ ਲਓ ਜਿਹੜਾ ਜੀ ਕਰਦਾ।
ਆਲਟੋ ਖੜੀ ਆ, ਆਡੀ ਖੜੀ ਆ, ਕੁੱਲ ਕੁੱਲ ਗੱਡੀ ਜਿਹੜੀ ਇੰਡੀਆ ਦੇ ਵਿੱਚ ਬਣ ਗਈ ਤੁਹਾਨੂੰ ਬਠਿੰਡਾਂ ਸ਼ਹਿਰ ਚੋਂ ਪੁਰਾਣੀ ਮਿਲ ਜੂ। ਕਿਵੇਂ ਬਾਈ, ਠੀਕ ਹੋ ਜੀ?
ਬਸ ਇੱਕ ਕੱਲਾ ਜਹਾਜ਼ ਨਹੀਂ ਮਿਲਦਾ ਹੈਗਾ, ਸਾਰਾ ਕੁਝ ਮਿਲਦਾ ਹੋਰ ਤਾਂ ਉਰੋਂ।
ਜੇ ਜਹਾਜ਼ ਵੀ ਮਿਲ ਜੂ ਜੇ ਵਿਕਣ ਲੱਗ ਜੇ।
ਆ ਦੇਖ, ਕਿਹੜਾ ਮਰਜ਼ੀ ਰੰਗ ਲੈ ਲਓ।
ਆਹ ਦੇਖ ਕਿੰਨੀ ਵਧੀਆ ਗੱਡੀ ਸਾਫ਼ ਖੜੀ ਆ, ਸੋਨੇ ਦੀ ਟੂੰ ਵਰਗੀ।
ਹਾਂ ਬੱਲੀ, ਬਾਕੀ ਗੱਲ ਸਰਪੰਚ ਗਿਫਟ ਵੱਡੇ ਵੱਡੇ ਰੱਖੀ ਬੈਠੇ ਨੇ।
ਫੋਰਚੂਨਰ ਖੜੀ ਆ ਤੇ ਨਵੀਂ ਫੋਰਚੂਨਰ, ਥਾਰ ਖੜੀ ਆ, ਗਿਫਟ ਵੱਡੇ ਬੜਾ, ਥਾਰ ਪੁਰਾਣਾ ਮਾਡਲ ਖੜੀ ਹੈਗੀ।
ਸਿੱਧੂ ਮੂਸੇ ਵਾਲੇ ਕੋਲੇ ਹੁੰਦੀ ਸਰਪੰਚ, ਉਹ ਥਾਰ ਆ ਗਈ।
ਹਾਂ, ਉਹ ਥਾਰ ਆ ਦੀ।
ਆਹਾ ਵੱਡਾ ਕੰਮ ਆ ਭਾਈ, ਵੱਡਾ ਸਰਪੰਚ।
ਦੇਖੋ ਜੀ ਦੇਖੋ, ਜਮਾ ਵੱਡਾ ਕੰਮ। ਦੋਸਤੋ, ਜਿਹਨੇ ਵੀ ਗੱਡੀ ਲੈਣੀ ਆ ਬਠਿੰਡਾਂ ਸ਼ਹਿਰ 'ਚ ਆ ਜਾਇਓ ਤੇ ਵੀਡੀਓ ਸ਼ੇਅਰ ਕਰਕੇ ਆਪਣੇ ਉਹ ਦੋਸਤਾਂ ਨੂੰ ਸੈਂਡ ਕਰ ਦਿਓ ਜਿਹੜੇ ਗੱਡੀ ਲੱਭ ਰਹੇ ਨੇ, ਪੁਰਾਣੀ ਗੱਡੀ ਲੱਭ ਰਹੇ ਨੇ ਵੀ ਕਿੱਥੋਂ ਲਈਏ। ਬਸ ਬਠਿੰਡੇ ਆਇਓ, ਬਠਿੰਡੇ ਤੋਂ ਗੱਡੀ ਮਿਲੂਗੀ।
ਕਿਤੇ ਧੱਕੇ ਖਾਣ ਦੀ ਲੋੜ ਨਹੀਂ ਹੈਗੀ, ਚੁੱਪ ਕਰਕੇ ਬਠਿੰਡੇ ਦੇ ਵਿੱਚ ਆ ਜਾਓ। ਹੁਣ ਦਿੱਲੀ ਦੁੱਲੀ ਕਣੀ ਮੂੰਹ ਕਰਨ ਦੀ ਲੋੜ ਨਹੀਂ, ਐਵੇਂ ਤੁਰੇ ਫਿਰਦੇ ਹੋ ਹੋਰ ਸ਼ਹਿਰਾਂ ਦੇ ਵਿੱਚ।
ਕਾਗਜ਼ ਪੱਤਰ ਦੀ A to Z ਜ਼ਿੰਮੇਵਾਰੀ ਹੈਗੀ, ਕਾਪੀ 9 ਕਰਾਉਣ ਤੱਕ ਬਾਈ ਉਹਨਾਂ ਦੀ ਜ਼ਿੰਮੇਵਾਰੀ ਆ। ਬੀਮਾ, ਪ੍ਰਦੂਸ਼ਣ, ਕਾਰ ਲੋਨ ਸਾਰਾ ਕੁਝ ਇੱਥੇ ਹੀ ਹੋਊਗਾ। ਕਿਤੇ ਭਕਾਈ ਕਰਨ ਦੀ ਲੋੜ ਨਹੀਂ, ਕਿਤੇ ਬੈਂਕਾਂ 'ਚ ਧੱਕੇ ਖਾਣ ਦੀ ਲੋੜ ਨਹੀਂ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।